Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। Punjab ਸਰਕਾਰ ਦੀ ਆੜ੍ਹਤੀ ਐਸੋਸੀਏਸ਼ਨ Punjab ਦੇ ਨਾਲ ਹੋਈ ਮੀਟਿੰਗ ਸਫਲ ਰਹੀ ਹੈ। ਕੱਲ ਤੋਂ ਆੜ੍ਹਤੀਆਂ ਨੇ Punjab ਦੀਆਂ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਕਰਨ ਦਾ ਐਲਾਨ ਕਰ ਦਿੱਤਾ। ਸੋ ਕੱਲ ਤੋਂ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਹੋਵੇਗੀ। ਵਿਜੇ ਕਾਲੜਾ, ਜੋ ਕਿ Punjab ਆੜ੍ਹਤੀ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਨੇ Punjab ਸਰਕਾਰ ਦੇ ਨਾਲ ਹੋਈ ਮੀਟਿੰਗ ਤੋਂ ਬਾਅਦ ਮੀਡੀਆ ਨੂੰ ਸੰਬੋਧਿਤ ਕਰਦੇ ਹੋਏ ਦੱਸਿਆ ਹੈ ਕਿ Punjab ਸਰਕਾਰ ਦੇ ਨਾਲ ਹੋਈ ਇਹ ਮੀਟਿੰਗ ਸਫਲ ਰਹੀ ਹੈ। 2.5% ਦਾ ਜਿਹੜਾ ਮੇਨ ਮੁੱਦਾ ਸੀ ਆੜ੍ਹਤੀਆਂ ਦਾ, 2.5% ਆੜ੍ਹਤ ਦਾ, ਉਸ ਮੁੱਦੇ ਤੇ ਵੀ ਸਹਿਮਤੀ Punjab ਸਰਕਾਰ ਦੇ ਨਾਲ ਬਣੀ ਹੈ। Punjab ਸਰਕਾਰ ਨੇ ਕਿਹਾ ਕਿ ਆੜ੍ਹਤੀਆਂ ਦਾ ਇਹ ਮਸਲਾ ਪੂਰਾ ਕੇਂਦਰ ਸਰਕਾਰ ਦੇ ਨਾਲ ਚੁੱਕਣਗੇ। ਕੇਂਦਰ ਸਰਕਾਰ ਦੇ ਨਾਲ Punjab ਸਰਕਾਰ ਇਸ ਮੁੱਦੇ ਤੇ ਗੱਲਬਾਤ ਕਰੇਗੀ ਕਿ ਆੜ੍ਹਤੀਆਂ ਦਾ ਜੋ 2.5% ਆੜ੍ਹਤ ਦਾ ਮੁੱਦਾ ਹੈ, ਉਹ ਚੁੱਕਿਆ ਜਾਵੇਗਾ। ਵਿਜੇ ਕਾਲੜਾ, ਜੋ ਕਿ ਆੜ੍ਹਤ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਇਸ ਮੁੱਦੇ ਤੇ ਸਹਿਮਤ ਨਹੀਂ ਹੁੰਦੀ ਤਾਂ Punjab ਸਰਕਾਰ ਇਸ ਦੀ ਭਰਪਾਈ ਕਰੇਗੀ। ਇਸ ਤੋਂ ਇਲਾਵਾ ਉਹਨਾਂ ਨੇ ਮੰਡੀਆਂ ਦੇ ਵਿੱਚ Punjab ਦੇ ਜੋ ਮਜ਼ਦੂਰ ਕੰਮ ਕਰਦੇ ਨੇ, ਉਹਨਾਂ ਦੇ ਜੋ ਮਜ਼ਦੂਰੀ ਹੈ, ਉਸ ਦਾ ਵੀ ਮੁੱਦਾ ਚੁੱਕਿਆ। ਉਹਨਾਂ ਨੇ ਕਿਹਾ ਕਿ ਹਰਿਆਣੇ ਦੇ ਵਿੱਚ ਜ਼ਿਆਦਾ ਮਜ਼ਦੂਰੀ ਦਿੱਤੀ ਜਾਂਦੀ ਹੈ Punjab ਦੇ ਮੁਕਾਬਲੇ, ਸੋ ਇਹ ਮੁੱਦਾ ਵੀ ਉਹਨਾਂ ਨੇ ਚੁੱਕਿਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਇਸ ਮੁੱਦੇ ਤੇ ਵੀ ਜ਼ਰੂਰ ਉਹ ਗੌਰ ਕਰਨਗੇ। ਸੋ ਇਹ ਪੂਰਾ ਮਾਮਲਾ ਹੱਲ ਹੋ ਗਿਆ ਹੈ। ਕੱਲ ਤੋਂ Punjab ਦੀਆਂ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਹੋ ਜਾਵੇਗੀ। ਇਸ ਪੂਰੇ ਮਾਮਲੇ ਤੇ Punjab ਆੜ੍ਹਤੀ ਯੂਨੀਅਨ ਦੇ ਪ੍ਰਧਾਨ ਵਿਜੇ ਕਾਲੜਾ ਨੇ ਜਾਣਕਾਰੀ ਦਿੱਤੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਸੁਣਾ ਦਿੰਦੇ ਹਾਂ ਵਿਜੇ ਕਾਲੜਾ ਹੋਣਾਂ ਨੇ ਮੀਟਿੰਗ ਤੋਂ ਬਾਅਦ ਕੀ ਜਾਣਕਾਰੀ ਦਿੱਤੀ ਹੈ ਤੇ ਉਸ ਤੋਂ ਬਾਅਦ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਵੀ ਇਸ ਮੀਟਿੰਗ ਬਾਰੇ ਜਾਣਕਾਰੀ ਦਿੱਤੀ ਹੈ ਕਿ ਆੜ੍ਹਤੀਆਂ ਦੇ ਨਾਲ ਸਹਿਮਤੀ ਬਣੀ ਹੈ। ਗੁਰਮੀਤ ਸਿੰਘ ਖੁੱਡੀਆਂ ਤੁਹਾਨੂੰ ਬਾਅਦ ਚ ਸੁਣਾਵਾਂਗੇ, ਪਹਿਲਾਂ ਵਿਜੇ ਕਾਲੜਾ ਹੋਣਾਂ ਦੀ ਗੱਲਬਾਤ ਸੁਣ ਲੈਂਦੇ ਹਾਂ।
ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ, ਉਹਨਾਂ ਦੇ ਨਾਲ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਸਾਡੇ ਬਹੁਤ ਹੀ ਮਾਣਯੋਗ ਚੀਫ ਸੈਕਟਰੀ ਸਾਹਿਬ ਸ਼੍ਰੀ ਅਨੁਰਾਗ ਵਰਮਾ ਜੀ, ਸ਼੍ਰੀ ਕੈਪਸਨਾ ਜੀ, ਸਾਡੇ ਜਿਹੜੇ ਚੀਫ ਪ੍ਰਿੰਸੀਪਲ ਸੈਕਟਰੀ ਉਹ ਅਤੇ ਹੋਰ ਸਾਰੇ ਅਫੀਸਰ ਸਾਹਿਬਾਨ, ਪ੍ਰੋਕਿਉਰਮੈਂਟ ਏਜੰਸੀਆਂ ਦੇ ਜੀਐਮ ਐਫਸੀਆਈ, ਸੈਕਟਰੀ ਮੰਡੀ ਬੋਰਡ ਤੇ ਹੋਰ ਅਧਿਕਾਰੀ ਉਸ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ ਹੈ। ਉਹਨਾਂ ਦੇ ਨਾਲ ਡੀਜੀਪੀ ਸਾਡੇ ਜਿਹੜੇ, ਨਹੀਂ ਨਹੀਂ, ਇੰਟੈਲੀਜੈਂਸ, ਉਹ ਵੀ ਮੀਟਿੰਗ ਦੇ ਵਿੱਚ ਸ਼ਾਮਲ ਸਨ। ਬੜੇ ਚੰਗੇ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਆਪਦਾ ਪੱਖ ਦੱਸਿਆ ਕਿ ਸਾਡੀ ਜਿਹੜੀ ਆੜ੍ਹਤ ਹੈ, ਉਹ 2.5% Punjab ਮੰਡੀ ਬੋਰਡ ਦਾ ਐਕਟ, APMC act ਜੋ ਤੁਹਾਡਾ ਬਣਾਇਆ, ਉਹਦੇ ਮੁਤਾਬਕ 2.5% ਪਿਛਲੇ 1961 ਤੋਂ ਲੈ ਕੇ ਸਾਨੂੰ ਪਹਿਲਾਂ 1.5% ਸੀ, ਫਿਰ 2% ਹੋ ਗਈ, ਫਿਰ 2.5% ਹੋ ਗਈ ਤੇ ਉਹ Punjab ਸਰਕਾਰ ਦੇ ਰਾਹੀਂ ਅਸੀਂ ਲੈਂਦੇ ਰਹੇ, Punjab ਸਰਕਾਰ ਕੇਂਦਰ ਤੋਂ ਲੈਂਦੀ ਰਹੀ। ਪਰ 19-20 ਦੇ ਵਿੱਚ ਕੇਂਦਰ ਸਰਕਾਰ ਨੇ ਸਾਡੀ ਉਹ ਫਰੀਜ਼ ਕਰਤੀ ਹੈ। ਅਸੀਂ 45 ਰੁਪਏ ਕੁਇੰਟਲ ਤੇ ਕੰਮ ਕਰਨ ਨੂੰ ਤਿਆਰ ਨਹੀਂ Punjab ਦੀਆਂ ਮੰਡੀਆਂ। ਅਸੀਂ ਕਿਸਾਨ ਹਿਤੈਸ਼ੀ ਲੋਕ ਹਾਂ।
ਕਿਸਾਨ ਦੇ ਵਾਸਤੇ ਸਾਡਾ ਜਾਨ ਵੀ ਕੁਰਬਾਨ ਕਰ ਦਿੰਦੇ ਆ, ਸਾਡਾ ਨਹੁੰ ਮਾਸ ਦਾ ਰਿਸ਼ਤਾ, ਪਰ ਮਜਬੂਰੀ 'ਚ ਸਾਨੂੰ ਕਿਸਾਨ ਜੋ ਪਰੇਸ਼ਾਨ ਹੋ ਰਿਹਾ Punjab ਦਾ, ਸਾਨੂੰ ਉਹਦਾ ਦੁੱਖ ਹੈ, ਪਰ ਸਾਡੇ ਬੱਚਿਆਂ ਦੀ ਜਿਹੜੀ ਰੋਟੀ ਰੋਜੀ ਹੈ ਉਹ ਖੋਹੀ ਜਾ ਰਹੀ ਹੈ। ਇਸ ਕਰਕੇ ਅਸੀਂ ਇਹ ਕੰਮ ਬੰਦ ਕੀਤਾ, ਕਿਉਂਕਿ ਜਿਹੜਾ ਸਾਨੂੰ 45 46 ਰੁਪਏ ਕੁਇੰਟਲ ਮਿਲਦਾ ਹੈ, ਉਹਦੇ ਵਿੱਚ ਬਹੁਤ ਸਾਰਾ ਪੈਸਾ ਸ਼ਾਰਟੇਜ ਦੇ ਰੂਪ 'ਚ ਤੁਹਾਡੀਆਂ ਏਜੰਸੀਆਂ ਸਾਡੇ ਤੋਂ ਕੱਟ ਲੈਂਦੀਆਂ ਨਜਾਇਜ਼ ਤੌਰ ਤੇ, ਉਹਦੀ ਕੋਈ ਸੁਣਵਾਈ ਨਹੀਂ। ਉਸ ਤੋਂ ਬਾਅਦ ਜਿਹੜਾ ਡਾਲਾ ਸਿਸਟਮ ਹੈ ਜਾਂ ਜਿਹੜਾ ਸਾਡੇ ਟਰੱਕਾਂ ਦੇ ਵਿੱਚ ਠੇਕੇਦਾਰਾਂ ਨੂੰ, ਉਹਨਾਂ ਲੋਕਾਂ ਨੂੰ ਠੇਕੇ ਦੇ ਦਿੱਤੇ ਜਾਂਦੇ ਆ ਸਰਕਾਰੀ ਇਸ਼ਾਰਿਆਂ ਤੇ, ਉਹ ਪੋਲੀਟੀਕਲੀ ਜਿਹੜੀ ਇੰਟਰਫੇਰੈਂਸ ਕਰਕੇ, ਤੇ ਸਾਨੂੰ ਆਪਦੇ ਕੋਲੋਂ ਮਾਲ ਚੁਕਾਉਣਾ ਪੈਂਦਾ ਕਿਸਾਨ ਦੇ ਵਾਸਤੇ ਜਗ੍ਹਾ ਬਣਾਉਣ ਨੂੰ। ਤੋਂ ਸਾਡੀਆਂ ਸਾਰੀਆਂ ਗੱਲਾਂ, EPF ਦਾ ਮੁੱਦਾ ਉਠਾਇਆ ਗਿਆ। ਖਾਸ ਕਰਕੇ ਅਸੀਂ ਮੁੱਦਾ ਉਠਾਇਆ ਕਿ ਜਿਹੜੇ ਮੰਡੀਆਂ 'ਚ ਕੰਮ ਕਰਦੇ ਮਜ਼ਦੂਰ ਹੈ, ਉਹਨਾਂ ਦੀ ਮਜ਼ਦੂਰੀ Punjab ਤੇ ਹਰਿਆਣਾ ਨਾਲ ਵਿਤਕਰਾ ਕੀਤਾ ਜਾ ਰਿਹਾ। ਜੋ ਹਰਿਆਣੇ ਦਾ ਮਜ਼ਦੂਰ ਕੰਮ ਕਰਦਾ, ਉਹੀ ਜਿਹੜਾ ਫੰਕਸ਼ਨ ਹੈ ਉਹ Punjab ਦਾ ਮਜ਼ਦੂਰ ਕਰਦਾ, ਪਰ ਇਹਦੇ ਨਾਲ ਵਿਤਕਰਾ ਕਿਉਂ? ਬੇਸ਼ੱਕ ਉਹ NCR ਚਾਹੁੰਦਾ, ਸਾਡਾ ਇਸ ਗੱਲ ਦਾ ਮੁੱਦਾ ਨਹੀਂ। ਕੰਮ ਤੇ ਮਜ਼ਦੂਰ ਨੇ ਕੰਮ ਕਰਨਾ, ਚਾਹੇ ਦਿੱਲੀ ਕਰਾ ਲਓ, ਚਾਹੇ Punjab ਕਰਾ ਲਓ, ਚਾਹੇ ਹਰਿਆਣਾ ਕਰਾ ਲਓ। ਤਾਂ ਮੁੱਖ ਮੰਤਰੀ ਸਾਹਿਬ ਨੇ ਚੀਫ ਸੈਕਟਰੀ ਸਾਹਿਬ ਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਇਹ ਜਿਹੜੇ ਆਪਣੇ ਸਾਡੇ ਲੇਬਰ ਯੂਨੀਅਨ ਦਾ ਪ੍ਰਧਾਨ ਹੈ ਰਕੇਸ਼ ਤੁਲੀ ਜੀ, ਉਹਨਾਂ ਨੂੰ ਬੁਲਾ ਕੇ ਗੱਲ ਕਰੋ। ਉਹ ਸ਼ਾਇਦ ਅੱਜ ਹੀ ਸਵੇਰੇ ਮੀਟਿੰਗ ਹੋਏਗੀ। ਸੋ ਅੱਜ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਜਿਹੜੀ ਮੇਨ ਮੁੱਦਾ 2.5% ਦਾ ਸੀ, ਉਹਨਾਂ ਨੇ ਸਾਰੇ ਸਾਡੇ ਆੜ੍ਹਤੀ ਤਕਰੀਬਨ 52 ਦੇ ਕਰੀਬ ਸਾਡੇ Punjab ਦੇ ਜ਼ਿਲ੍ਹਾ ਪ੍ਰਧਾਨ ਤੇ ਜਿਹੜੇ Punjab ਦੇ ਆਫਿਸ ਬੇਅਰਰ ਸਾਹਿਬਾਨ ਮੇਰੇ ਸਾਥੀ ਮੇਰੇ ਨਾਲ ਖੜੇ ਆ, ਪੂਰੇ Punjab ਚੋਂ ਮਾਲਵਾ, ਮਾਝਾ ਤੇ ਦੁਆਬਾ, ਮੈਂ ਹਰੇਕ ਥਾਂ ਤੋਂ ਇੱਕ ਇੱਕ ਦੋ ਦੋ ਮੈਂਬਰ ਸੱਦਣ ਦੀ ਕੋਸ਼ਿਸ਼ ਕੀਤੀ ਹੈ। ਹੋ ਸਕਦਾ ਬਹੁਤ ਸਾਰੇ ਸਾਥੀ ਰਹਿ ਗਏ ਹੋਣ, ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਤੁਹਾਡੇ ਮਾਧਿਅਮ ਰਾਹੀਂ। ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ ਜਦੋਂ ਝੋਨੇ ਦੀ ਪ੍ਰੋਕਿਉਰਮੈਂਟ ਹੋ ਜਾਏਗੀ, ਉਹਦੇ ਵਾਸਤੇ ਅਸੀਂ ਤੁਹਾਡੀ ਲੜਾਈ ਲੜਾਂਗੇ ਕੇਂਦਰ ਸਰਕਾਰ ਨਾਲ। ਜੇ ਕੇਂਦਰ ਸਰਕਾਰ 2.5% ਆੜ੍ਹਤ ਜੋ 58 ਰੁਪਏ ਬਣਦੀ ਹੈ ਨਹੀਂ ਦੇਵੇਗੀ ਤਾਂ ਉਹਦੀ ਭਰਪਾਈ Punjab ਸਰਕਾਰ ਕਰੇਗੀ। ਉਹ ਮੇਰਾ ਖਿਆਲ ਮੇਰੇ ਆਉਣ ਤੋਂ ਪਹਿਲਾਂ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਇਹ ਤੁਹਾਡੇ ਕੋਲੋਂ ਲੰਘ ਕੇ ਗਏ, ਉਹ ਸ਼ਾਇਦ ਕਹਿ ਕੇ ਗਏ ਵੀ ਆਹ ਫੈਸਲਾ, ਪਰ ਸ਼ਾਮ ਤੱਕ ਜਦੋਂ ਪ੍ਰੈਸ ਨੋਟ ਜਾਰੀ ਹੋ ਜਾਵੇ, ਅਸੀਂ ਕੱਲ੍ਹ ਤੋਂ ਆਪਣੀਆਂ ਮੰਡੀਆਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿਆਂਗੇ।
ਹੜਤਾਲ ਖਤਮ ਹੋ ਗਈ ਕੱਲ੍ਹ?
ਕੱਲ੍ਹ ਤੋਂ ਕਰਾਂਗੇ, ਕੱਲ੍ਹ ਤੋਂ। ਅੱਜ ਮਜ਼ਦੂਰਾਂ ਨਾਲ ਗੱਲਬਾਤ ਹੋ ਜੇ ਤੇ ਨਾਲੇ ਪ੍ਰੈਸ ਨੋਟ ਆ ਜਾਏ ਸਰਕਾਰ ਦਾ। ਸਰਕਾਰੀ ਪ੍ਰੈਸ ਨੋਟ ਜਾਰੀ ਹੋਣ ਤੋਂ ਬਾਅਦ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ, ਉਹ ਪ੍ਰੈਸ ਨੋਟ ਤੁਹਾਡੇ ਤੱਕ ਆ ਜਾਵੇ ਕਿ ਜੇ ਆੜ੍ਹਤੀਆਂ ਦੀ ਆੜ੍ਹਤ ਕੇਂਦਰ ਸਰਕਾਰ ਨਾ ਦਿੱਤੀ ਤੇ Punjab ਸਰਕਾਰ ਭਰਪਾਈ ਕਰੂਗੀ। ਉਸ ਤੋਂ ਬਾਅਦ ਕੱਲ੍ਹ ਤੋਂ ਅਸੀਂ ਮੰਡੀਆਂ 'ਚ ਕੰਮ ਸ਼ੁਰੂ ਕਰ ਦਿਆਂਗੇ। ਜੇ
ਜਿੰਦੇ ਲਾਉਣ ਦੀ ਗੱਲ ਹੋਈ ਸੀ ਜਿਹੜੀ
ਦੇਖੋ, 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 ਮੇਰੀ ਗੱਲ, ਜਿਹੜਾ ਤੂੰ ਕਹਿੰਦਾ ਨਾ ਆਇਆ, ਜੇ ਇੱਕ ਮੁੱਖ ਮੰਤਰੀ ਤੇ ਭਰੋਸਾ ਨਹੀਂ, ਫਿਰ ਅਸੀਂ ਭਰੋਸਾ ਕਿਹਦੇ ਕਰੀਏ? ਸਾਨੂੰ ਭਰੋਸਾ ਕੀ ਕਹਿ ਗਏ ਨੇ?
ਕਹਿ ਕੇ ਗਏ ਨੇ ਖੁੱਡੀਆਂ ਸਾਹਿਬ। ਭਰਪਾਈ ਕਰਾਂਗੇ ਅਗਰ ਕੋਈ ਕਮੀ ਪੇਸ਼ੀ ਰਹੀ।
ਚਲੋ, ਜੋ ਪ੍ਰੈਸ ਨੋਟ ਤੁਹਾਡੇ ਕੋਲ ਆ ਗਿਆ, ਇੱਕ ਮੰਤਰੀ ਦਾ ਆ ਗਿਆ, ਮੰਤਰੀ ਨੇ ਜੀ ਨੇ ਵੀ ਮੁੱਖ ਮੰਤਰੀ ਦੇ ਬਿਹਾਫ ਤੇ ਕੀਤਾ ਹੈ। ਜਿਹੜਾ ਚਾਬੀਆਂ ਚੁੱਬੀਆਂ ਦੀ ਗੱਲ ਹੈ, ਜੋ ਸਾਡੀ ਮੰਗ ਹੀ ਮੰਨੀ ਗਈ, ਫਿਰ ਚਾਬੀਆਂ ਕਾਹਦੀਆਂ ਇਕੱਠੀਆਂ ਕਰਨੀਆਂ? ਕੰਮ ਕੱਲ੍ਹ ਤੋਂ ਸ਼ੁਰੂ ਕਰਾਂਗੇ। ਧੰਨਵਾਦ, ਜੈ ਹਿੰਦ।
ਸਭ ਤੋਂ ਪਹਿਲਾਂ, ਸਭ ਤੋਂ
ਠੀਕ ਹੈ ਜੀ, ਜੀ ਖੁੱਡੀਆਂ ਸਾਹਿਬ, ਕੀ ਰਿਹਾ ਮੀਟਿੰਗ ਦੇ ਵਿੱਚ?
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੁਸੀਂ ਬਹੁਤ ਸਤਿਕਾਰਯੋਗ ਹੋ। ਸਾਡੀ ਸਾਰੀ ਗੱਲ ਨੂੰ ਸਾਰੇ Punjab ਵਿੱਚ ਜਾਣਾ ਹੁੰਦਾ ਹੈ।
ਦੁਨੀਆ ਵਿੱਚ ਜਾਣਾ ਹੁੰਦਾ ਹੈ। ਅੱਜ ਜਿਹੜੀ ਆੜ੍ਹਤੀਆ ਯੂਨੀਅਨ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ Punjab ਦੀ ਅਗਵਾਈ ਵਿੱਚ ਮੀਟਿੰਗ ਹੋਈ, ਵਿੱਚ ਅਫਸਰ ਸਾਹਿਬਾਨ ਵੀ, ਉਹਦੇ ਵਿੱਚ ਕਾਫੀ ਸਮੇਂ ਤੋਂ ਉਹਨਾਂ ਦਾ ਕਈ ਕਈ ਮਾਮਲੇ ਲਟਕਦੇ ਆ ਰਹੇ ਸਨ, ਉਹਨਾਂ ਦੀ ਖੁੱਲ੍ਹ ਕੇ ਵਿਚਾਰ ਹੋਈ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਪੂਰਨ ਵਿਸ਼ਵਾਸ ਦਿੱਤਾ। ਵੱਡੀ ਜਿਹੜਾ ਅੜਿੱਕਾ ਸੀਗਾ ਜਿਹੜੀ 2.5% ਆੜ੍ਹਤ ਦਾ, ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ, ਉਹਨਾਂ ਨੇ ਕਿਉਂ ਰੋਕੀ ਆ, ਆਪਾਂ ਉਹ ਪਤਾ ਕਰਦੇ ਆ, ਉਹਦੀ ਲੜਾਈ ਲੜਦੇ ਆ। ਜੇ ਉਹਦੇ ਵਿੱਚ ਕੋਈ ਕਮੀ ਰਹਿ ਗਈ ਤਾਂ ਉਹ Punjab ਸਰਕਾਰ ਉਹਦੀ ਭਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦੇਊ।
ਪਰ ਜਿਹੜੇ ਅੱਜ ਕਿਸਾਨਾਂ ਨਾਲ ਵੀ ਕੁਝ ਮੀਟਿੰਗ ਹੋਈ, ਉਹਨਾਂ ਬਾਰੇ ਕੁਝ?
ਮੈਂ ਜਦੋਂ ਆਇਆ ਸੀ, ਜਿਹੜੀ ਮੀਟਿੰਗ ਸੀ ਇਹ ਆੜ੍ਹਤੀਆ ਯੂਨੀਅਨ ਦੀ ਸੀ, ਮੈਂ ਥੋੜਾ ਲੇਟ ਹੋ ਗਿਆ।
ਪੁਲਿਸ ਸਾਹਿਬ, ਆੜ੍ਹਤੀਆਂ ਨੇ ਹੁਣ ਹੜਤਾਲ ਜਿਹੜੀ ਕਿ ਉਹ ਖਤਮ ਕਰਨ ਦਾ ਐਲਾਨ ਕੀਤਾ ਕਿ ਨਹੀਂ?
ਉਹਨਾਂ ਨੇ ਹਾਂ ਹੜਤਾਲੀ, ਉਹਨਾਂ ਦੇ ਪ੍ਰਧਾਨ ਵਿਜੇ ਕਾਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਸਨ, ਜ਼ਿਲ੍ਹਿਆਂ ਦੇ ਵੀ ਕੁਝ ਪ੍ਰਧਾਨ ਸਨ, ਉਹਨਾਂ ਨੇ ਅੱਜ ਤੋਂ ਜਿਹੜੀ ਉਹ ਹੜਤਾਲ ਖਤਮ ਕਰ ਦਿੱਤੀ ਹੈ।
ਅਗਰ ਖੁੱਡੀਆਂ ਸਾਹਿਬ ਕੇਂਦਰ ਨਹੀਂ ਦਿੰਦਾ 2.5% ਤਾਂ Punjab ਸਰਕਾਰ ਦਊਗੀ?
ਉਹਦੀ ਭਰਪਾਈ Punjab ਸਰਕਾਰ ਕਰੂ, ਕਮੀ ਰਹੂਗੀ ਜਿਹੜੀ।
ਇਹ ਖਰੀਦ ਝੋਨੇ ਦੀ ਆ।
ਖੁੱਡੀਆਂ ਸਾਹਿਬ, ਕਿਸਾਨ ਵੀ ਜਿਹੜੇ ਨੇ ਕਿਤੇ ਨਾ ਕਿਤੇ ਮੀਟਿੰਗ ਦੀ ਹੱਲੇ ਵੀ ਉਡੀਕ ਕਰ ਰਹੇ ਕਿ ਸਵੇਰੇ ਕਿਸਾਨ ਵੀ ਆ ਗਏ, ਆੜ੍ਹਤੀ ਵੀ ਆ ਗਏ, ਪ੍ਰਸ਼ਾਸਨ ਨਾਲ ਵੀ ਮੁਲਾਕਾਤ, ਇਕੱਠਾ ਸਭ ਸਾਰਾ ਕਹਿ ਦਈਏ ਕਿ ਝੋਨੇ ਦੀ ਖਰੀਦ ਨੂੰ ਲੈ ਕੇ ਸਾਰੇ ਜਿਹੜੇ ਇਕੱਠੇ ਹੋ ਗਏ, ਇੱਕ ਵਾਰੀ ਆ ਗਏ।
ਸਾਰੇ ਮਸਲੇ ਅੱਜ ਹੱਲ ਹੋ ਗਏ।
ਖੁੱਡੀਆਂ ਸਾਹਿਬ, ਡੀਏਪੀ ਦੀ ਵੀ ਜ਼ਿਕਰ ਕਰਿਆ ਕਿਹਾ ਜਾਏ ਕਿ ਡੀਏਪੀ ਦੀ ਵੀ ਘਾਟ ਹੈ, ਕਿਉਂਕਿ ਕਟਾਈ ਤੋਂ ਬਾਅਦ ਨਾਲ ਹੀ ਕਣਕ ਦੀ ਬਿਜਾਈ ਹੈ।
ਮੈਂ ਤਾਂ ਇਸ ਗੱਲ ਦਾ ਮੈਂ ਪਹਿਲਾਂ ਵੀ ਵਿਸ਼ਵਾਸ ਦਿੱਤਾ, ਕਿਉਂ ਇਸ ਗੱਲ ਨੂੰ ਕੀਤਾ ਜਾਂਦਾ, ਸਾਡੇ ਕੋਲੇ ਡੀਏਪੀ ਪੂਰੀ ਹੈ ਤੇ ਪੂਰੀ ਪ੍ਰਦਾਨ ਕਰਾਂਗੇ।
ਕਿਸਾਨ ਕਹਿੰਦਾ ਅਸੀਂ ਮੀਟਿੰਗ ਕਰਾਂਗੇ ਤਾਂ ਮੁੱਖ ਮੰਤਰੀ ਸਾਹਿਬ ਨਾਲ ਕਰਾਂਗੇ, ਕਿਸੇ ਅਫਸਰ ਨਾਲ ਨਹੀਂ ਕਰਾਂਗੇ।
ਨਿਰਵ ਸਰ, ਸਾਹਮਣੇ ਦੇਖ ਕੇ।
ਮੈਨੂੰ ਇਸ ਵੇਖੋ, ਇਸ ਗੱਲ ਦਾ ਮੇਰੇ ਜਿਹੜੀ ਜਿਹੜੀ ਗੱਲ ਦਾ ਮੈਨੂੰ ਪਤਾ ਸੀ ਜਿਸ ਵਿੱਚ ਮੈਂ ਆਇਆ, ਮੈਂ ਤੁਹਾਡੇ ਨਾਲ ਸਾਰੀ ਪੂਰੀ ਇਮਾਨਦਾਰੀ ਨਾਲ ਨਿਪਟਾ ਦਿੱਤੀ।
ਠੀਕ ਹੈ ਜੀ,
ਉਹ ਕਿਸਾਨਾਂ ਨਾਲ ਮੀਟਿੰਗ ਹੈ ਅੱਗੇ ਹੁਣ ਖੁੱਡੀਆਂ ਸਾਹਿਬ ਕਿ ਨਹੀਂ ਤੁਹਾਡੀ?
ਮੇਰੇ ਖਿਆਲ ਜੇ ਕੋਈ ਲੋੜ ਹੋਈ ਤਾਂ ਜ਼ਰੂਰ ਮੈਂ ਕਰ ਲੂੰਗਾ, ਮੈਨੂੰ ਕਿਸੇ ਗੱਲ ਦੀ ਨਹੀਂ, ਚਾਹੇ ਕੋਈ ਵੀ।
Punjab ਭਵਨ ਦੇ ਵਿੱਚ ਵੇਟ ਕਰ ਰਹੇ ਨੇ ਕਿਸਾਨ,
ਹਾਂਜੀ,
ਠੀਕ ਹੈ ਜੀ, ਠੀਕ ਹੈ।
ਇੱਥੋਂ ਗਏ ਵੀ Punjab ਭਵਨ
ਹਾਂ, ਮੈਂ ਉੱਥੇ ਕਰ ਲੈਣਾ,
ਸੀਐਸ ਦੇ ਨਾਲ ਮੀਟਿੰਗ ਹੈ ਜੀ ਉੱਥੇ।
ਜਾ ਰਹੇ ਉੱਥੇ?
ਮੈਂ ਕਰ ਲੈਣਾ ਜੀ।